ਪੰਜਾਬੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਮਨ ਜੇਟਲੀ। ਜੋ ਅਪਡੇਟ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਇਹ ਅਸ਼ੋਰ ਕਰ ਸਕਦੇ ਹਾਂ ਅਸੀਂ ਤੁਹਾਨੂੰ ਕਿ ਅਪਡੇਟ ਜਾਣ ਕੇ ਤੁਹਾਨੂੰ ਨਿਰਾਸ਼ਾ ਹੀ ਹੋਏਗੀ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਜਿਨ੍ਹਾਂ ਜਿਨ੍ਹਾਂ ਦੇ ਕੋਲ ਮੋਬਾਈਲ ਫੋਨ ਹੈ, ਜਿਹੜੇ ਜਿਹੜੇ ਲੋਕ ਮੋਬਾਈਲ ਫੋਨ ਦੀ ਵਰਤੋਂ ਕਰਦੇ ਨੇ, ਉਹਨਾਂ ਦੇ ਲਈ ਇਹ ਖਬਰ ਹੈ। ਖਾਸ ਤੌਰ ਤੇ ਜੋ ਲੋਕ ਪ੍ਰੀਪੇਡ ਜਾਂ ਪੋਸਟਪੇਡ, ਜੇਕਰ ਤੁਸੀਂ ਪਹਿਲਾਂ ਸੌ ਰੁਪਏ ਦੇ ਵਿੱਚ ਆਪਣਾ ਰੀਚਾਰਜ ਕਰਵਾਉਂਦੇ ਸੀ ਜਾਂ ਸੌ ਰੁਪਏ ਦਾ ਤੁਹਾਡਾ ਬਿੱਲ ਆਉਂਦਾ ਸੀ, ਉਦਾਹਰਨ ਦੇ ਤੌਰ ਤੇ ਗੱਲ ਕਰ ਰਹੇ ਹਾਂ, ਤਾਂ ਉਹ ਬਿੱਲ ਹੁਣ ਤੁਹਾਡਾ ਵੱਧ ਜਾਏਗਾ, ਯਾਨੀ ਕਿ ਹਰ ਮਹੀਨੇ ਦਾ ਰੀਚਾਰਜ ਦਾ ਖਰਚਾ ਵਧਣ ਵਾਲਾ ਹੈ ਤੇ ਹਰ ਮਹੀਨੇ ਜਿਹੜਾ ਮੰਥਲੀ ਬਿੱਲ ਆਉਂਦਾ ਹੈ ਉਹਦੇ ਵਿੱਚ ਵਾਧਾ ਹੋਣ ਵਾਲਾ ਹੈ। ਕਿਉਂ ਹੈ ਕਹਿ ਰਹੇ ਹਾਂ ਅਸੀਂ, ਤੁਹਾਨੂੰ ਦੱਸ ਦਿੰਦੇ ਹਾਂ, ਵੀਹ ਪਰਸੈਂਟ ਤੱਕ ਵਧਣ ਵਾਲੇ ਨੇ ਮੋਬਾਈਲ ਬਿੱਲ ਅਤੇ ਰੀਚਾਰਜ ਦੇ ਪਲਾਨਸ। ਆਪਣੇ ਪਲਾਨਸ ਦੇ ਵਿੱਚ ਜਿਹੜੀਆਂ ਟੈਲੀਕਾਮ ਕੰਪਨੀਆਂ ਨੇ ਇਹ ਬਦਲਾਵ ਕਰ ਰਹੀਆਂ ਨੇ ਤੇ ਹੁਣ ਜਿਹੜੇ ਪਲਾਨਸ ਨੇ, ਜਿਹੜੇ ਪ੍ਰੀਪੇਡਸ ਨੇ, ਉਹਨਾਂ ਦੇ ਵਿੱਚ ਵਾਧਾ ਹੋ ਸਕਦਾ, ਯਾਨੀ ਕਿ ਹਰ ਮਹੀਨੇ ਆਉਣ ਵਾਲਾ ਤੁਹਾਡਾ ਬਿੱਲ ਹੁਣ ਮਹਿੰਗਾ ਹੋਣ ਵਾਲਾ ਹੈ। ਦੇਸ਼ ਦੇ ਵਿੱਚ ਤਿੰਨ ਵੱਡੀਆਂ ਟੈਲੀਕਾਮ ਕੰਪਨੀਆਂ ਨੇ, ਵੋਡਾਫੋਨ ਆਈਡੀਆ, ਏਅਰਟੈਲ ਤੇ ਜੀਓ, ਤੇ ਇਹਨਾਂ ਵੱਲੋਂ ਵੀਹ ਪ੍ਰਤੀਸ਼ਤ ਦੀ ਵੀਹ ਪ੍ਰਤੀਸ਼ਤ ਦਾ ਜਿਹੜਾ ਵਾਧਾ ਕੀਤਾ ਜਾ ਰਿਹਾ ਹੈ, ਇਹ ਤਿਆਰੀ ਉਹਨਾਂ ਵੱਲੋਂ ਕਰ ਦਿੱਤੀ ਗਈ ਹੈ ਆਪਣੇ ਟੈਰਿਫ ਦੇ ਵਿੱਚ ਵੀਹ ਪ੍ਰਤੀਸ਼ਤ ਦਾ ਵਾਧਾ ਕਰਨ ਦੀ। ਸਭ ਤੋਂ ਪਹਿਲਾਂ ਵੋਡਾਫੋਨ ਆਈਡੀਆ ਆਪਣਾ ਟੈਰਿਫ ਵਧਾਉਣ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਏਅਰਟੈਲ ਤੇ ਉਸ ਤੋਂ ਬਾਅਦ ਜੀਓ ਵੀ ਆਪਣਾ ਪਲਾਨ ਮਹਿੰਗਾ ਕਰ ਸਕਦਾ ਹੈ। ਟੈਰਿਫ ਵਧਾਉਣ ਦਾ ਇਹ ਮਤਲਬ ਹੈ ਕਿ ਹੁਣ ਪਹਿਲਾਂ ਜਿਹੜਾ ਹਰ ਮਹੀਨੇ ਤੁਹਾਡਾ ਬਿੱਲ ਆਉਂਦਾ ਸੀ, ਹੁਣ ਤੋਂ ਬਾਅਦ ਜਿਹੜਾ ਬਿੱਲ ਆਇਆ ਕਰੇਗਾ ਉਹ ਵੀਹ ਪ੍ਰਤੀਸ਼ਤ ਵੱਧ ਕੇ ਆਇਆ ਕਰੇਗਾ। ਇਹ ਕਿਉਂ ਕੀਤਾ ਜਾ ਰਿਹਾ ਤੁਹਾਨੂੰ ਇਹ ਵੀ ਜ਼ਰੂਰ ਦੱਸਾਂਗੇ, ਪਰ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਜਦੋਂ ਰਿਲਾਇੰਸ ਜੀਓ ਦੀ ਐਂਟਰੀ ਹੋਈ ਸੀ ਮਾਰਕੀਟ ਦੇ ਵਿੱਚ ਤਾਂ ਬਾਕੀ ਦੀਆਂ ਟੈਲੀਕਾਮ ਕੰਪਨੀਆਂ ਨੂੰ ਇੱਕ ਵੱਡਾ ਨੁਕਸਾਨ ਹੋਇਆ ਸੀ, ਕਿਉਂਕਿ ਬਹੁਤ ਸਾਰੇ ਲੋਕ ਅਜਿਹੇ ਸਨ, ਫ੍ਰੀ ਦੇ ਚੱਕਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਵੋਡਾਫੋਨ ਆਈਡੀਆ ਤੇ ਏਅਰਟੈਲ ਦੀ ਵਰਤੋਂ ਛੱਡ ਕੇ ਜੀਓ ਦੇ ਸਿਮਸ ਲੈ ਲਏ ਸਨ। ਤੇ ਹੁਣ ਇਹ ਸਮਝ ਸਕਦੇ ਹਾਂ ਕਿ ਜੀਓ ਦੇ ਨਾਲ ਪਹਿਲਾਂ ਦੇਸ਼ ਦੀਆਂ ਜਦੋਂ ਜੀਓ ਨਹੀਂ ਸੀ ਤਾਂ ਨੌ ਪ੍ਰਾਈਵੇਟ ਕੰਪਨੀਆਂ ਸਨ, ਪਰ ਜਦੋਂ ਜੀਓ ਆ ਚੁੱਕਾ ਹੈ ਤਾਂ ਏਅਰਟੈਲ, ਵੋਡਾਫੋਨ ਆਈਡੀਆ ਤੇ ਜੀਓ ਦੇ ਵਿੱਚ ਹੁਣ ਤਿੰਨਾਂ ਦੇ ਵਿੱਚ ਇੱਕ ਟੱਕਰ ਦਾ ਮੁਕਾਬਲਾ ਹੈ, ਇੱਕ ਕੰਪੀਟੀਸ਼ਨ ਹੈ। ਤਾਂ ਜੀਓ ਦੇ ਆਉਣ ਵਾਲੀ ਜਿਹੜੀ ਟੈਲੀਕਾਮ ਇੰਡਸਟਰੀ, ਜੀਓ ਦੇ ਆਉਣ ਤੋਂ ਬਾਅਦ ਜਿਹੜੀ ਟੈਲੀਕਾਮ ਇੰਡਸਟਰੀ, ਉਸ ਦੇ ਵਿੱਚ ਇੱਕ ਵਾਰ ਛਿੜੀ ਹੋਈ ਹੈ, ਇੱਕ ਜੰਗ ਛਿੜੀ ਹੋਈ ਹੈ। ਇਹ ਜੰਗ ਹੈ ਪ੍ਰਾਈਸ ਦੀ, ਇਹ ਜੰਗ ਹੈ ਪਲਾਨਸ ਦੀ, ਤੇ ਇਹਨਾਂ ਪਲਾਨਸ ਦੇ ਵਿੱਚ ਹੁਣ ਤਬਦੀਲੀ ਕੀਤੀ ਜਾਏਗੀ। ਜੀਓ ਦੇ ਆਉਣ ਤੋਂ ਬਾਅਦ ਟੈਲੀਕਾਮ ਕੰਪਨੀਆਂ ਨੂੰ ਆਪਣੇ ਪਲਾਨ ਸਸਤੇ ਕਰਨੇ ਪਏ ਸੀ, ਯਾਨੀ ਉਹਨਾਂ ਨੂੰ ਘਾਟਾ ਹੋਇਆ ਸੀ, ਜਿਸ ਤੋਂ ਬਾਅਦ ਉਹਨਾਂ ਨੂੰ ਰੈਵਨਿਊ ਤੇ ਇੱਕ ਉਹਨਾਂ ਦੇ ਰੈਵਨਿਊ ਤੇ ਵੱਡਾ ਅਸਰ ਪਿਆ ਤੇ ਇਹਦੇ ਨਾਲ ਜਿਹੜੀ ਯੂਜ਼ਰਸ ਤੋਂ ਉਹਨਾਂ ਵੱਲੋਂ ਕਮਾਈ ਕੀਤੀ ਜਾਂਦੀ ਸੀ ਉਹ ਵੀ ਘਟ ਗਈ ਸੀ। ਟੀ ਆਰ ਏ ਆਈ ਦੇ ਮੁਤਾਬਕ ਜੀਓ ਨੇ ਆਉਣ ਵਾਲੇ, ਜਦੋਂ ਪਹਿਲਾਂ ਜੂਨ ਦੇ ਵਿੱਚ ਜੀਓ ਆਇਆ ਦੋ ਹਜ਼ਾਰ ਸੋਲਾਂ ਦੇ ਵਿੱਚ, ਤਾਂ ਇੱਕ ਸੌ ਪਚਵੰਜਾ ਰੁਪਏ ਦੀ ਕੀਮਤ ਦੇ ਕਾਰਨ ਬਾਕੀ ਦੀਆਂ ਟੈਲੀਕਾਮ ਕੰਪਨੀਆਂ ਨੂੰ ਇੱਕ ਵੱਡਾ ਨੁਕਸਾਨ ਝੇਲਣਾ ਪਿਆ ਸੀ।
ਪਰ ਹੁਣ ਜੇਕਰ ਦੋ ਹਜ਼ਾਰ ਵੀਹ ਦੀ ਗੱਲ ਕੀਤੀ ਜਾਏ ਤਾਂ ਹੁਣ ਦਾ ਇਹ ਵੱਡਾ ਅਪਡੇਟ ਹੈ ਕਿ ਤੁਹਾਡੇ ਬਿੱਲ ਦੇ ਵਿੱਚ, ਤੁਹਾਡਾ ਮੋਬਾਈਲ ਦਾ ਬਿੱਲ ਜਾਂ ਤੁਹਾਡਾ ਜਿਹੜਾ ਰੀਚਾਰਜ ਹੁੰਦਾ ਹੈ, ਉਸ ਦੇ ਵਿੱਚ, ਉਸ ਦੀਆਂ ਕੀਮਤਾਂ ਦੇ ਵਿੱਚ ਵੀਹ ਪ੍ਰਤੀਸ਼ਤ ਵਾਧਾ ਹੋ ਸਕਦਾ ਹੈ। ਬਹੁਤ ਹੀ ਜਲਦ ਇਹ ਵਾਧਾ ਹੋਣ ਵਾਲਾ ਹੈ। ਟੈਰਿਫ ਵੀਹ ਪ੍ਰਤੀਸ਼ਤ ਟੈਰਿਫ ਵੱਧ ਸਕਦਾ ਹੈ, ਮੋਬਾਈਲ ਰੀਚਾਰਜ ਵੀ ਮਹਿੰਗਾ ਹੋ ਸਕਦਾ ਹੈ। ਵੱਡਾ ਅਪਡੇਟ ਹੈ ਇਸ ਵੇਲੇ ਦਾ। ਜੇਬ ਤੇ ਵੱਡਾ ਅਸਰ ਪੈ ਸਕਦਾ ਹੈ ਹਰ ਉਸ ਵਿਅਕਤੀ ਦੀ ਜੇਬ ਤੇ ਜੋ ਮੋਬਾਈਲ ਯੂਜ਼ਰ ਹੈ, ਜੋ ਸਮਾਰਟਫੋਨ ਯੂਜ਼ਰ ਹੈ, ਜੋ ਕਾਲਿੰਗ ਅਤੇ ਇੰਟਰਨੈਟ ਦੀ ਵਰਤੋਂ ਦੇ ਲਈ ਆਪਣੇ ਸਮਾਰਟਫੋਨ ਨੂੰ ਯੂਜ਼ ਕਰਦਾ ਹੈ। ਪ੍ਰੀਪੇਡ ਅਤੇ ਪੋਸਟਪੇਡ ਦੇ ਪਲਾਨਸ ਨੂੰ ਲੈ ਕੇ ਹੁਣ ਆ ਤਿੰਨ ਜਿਹੜੀਆਂ ਮੇਨ ਟੈਲੀਕਾਮ ਕੰਪਨੀਆਂ ਨੇ, ਉਹ ਆਪਣੇ ਪਲਾਨਸ ਦੇ ਵਿੱਚ ਆਪਣੇ ਪਲਾਨਸ ਨੂੰ ਬਦਲਣ ਜਾ ਰਹੀਆਂ ਨੇ ਤੇ ਆਪਣੇ ਪਲਾਨਸ ਨੂੰ ਮਹਿੰਗਾ ਕਰਨ ਜਾ ਰਹੀਆਂ ਨੇ। ਸਭ ਤੋਂ ਪਹਿਲਾਂ ਇਹ ਪਲਾਨਸ ਦੀ ਤਬਦੀਲੀ ਹੋਏਗੀ ਵੋਡਾਫੋਨ ਆਈਡੀਆ ਦੇ ਵੱਲੋਂ, ਉਸ ਤੋਂ ਬਾਅਦ ਏਅਰਟੈਲ ਤੇ ਅੰਤ ਦੇ ਵਿੱਚ ਜੀਓ ਆਪਣੇ ਪਲਾਨਸ ਨੂੰ ਮਹਿੰਗਾ ਕਰ ਸਕਦਾ ਹੈ। ਟੈਰਿਫ ਵਧਣ ਦਾ ਮਤਲਬ ਹੈ ਕਿ ਹੁਣ ਹਰ ਮਹੀਨੇ ਕਸਟਮਰਸ ਤੋਂ ਵਸੂਲਣ ਵਾਲੇ ਪੈਸੇ ਦੇ ਵਿੱਚ ਵਾਧਾ ਹੋਏਗਾ, ਯਾਨੀ ਕਿ ਹੁਣ ਕਸਟਮਰਸ ਤੋਂ, ਯੂਜ਼ਰਸ ਤੋਂ ਵੱਧ ਪੈਸੇ ਕਮਾਏ ਜਾਣਗੇ। ਤਾਂ ਹਰ ਉਹ ਵਿਅਕਤੀ ਜਿਸ ਦੇ ਕੋਲ ਸਮਾਰਟਫੋਨ ਹੈ, ਉਸ ਦੀ ਜੇਬ ਤੇ ਇੱਕ ਵਾਰ ਫੇਰ ਤੋਂ ਅਸਰ ਪੈਣ ਵਾਲਾ ਹੈ। ਜੇ ਸੌ ਰੁਪਏ ਦਾ ਰੀਚਾਰਜ ਕਰਵਾਉਂਦੇ ਸੀ ਤਾਂ ਉਹ ਰੀਚਾਰਜ ਹੁਣ ਇੱਕ ਸੌ ਵੀਹ ਰੁਪਏ ਦਾ ਹੋਏਗਾ। ਲੋਕਡਾਊਨ ਦੇ ਦੌਰਾਨ ਇੰਟਰਨੈਟ ਦੀ ਵਰਤੋਂ ਵਧੀ ਹੈ ਕਿਉਂਕਿ ਬੱਚਿਆਂ ਦੀ ਪੜ੍ਹਾਈ ਵੀ ਆਨਲਾਈਨ ਹੋ ਗਈ ਹੈ। ਲੋਕ ਘਰਾਂ ਦੇ ਵਿੱਚ ਵਿਹਲੇ ਸਨ, ਉਦੋਂ ਵੀ ਇੰਟਰਨੈਟ ਦੀ ਵਰਤੋਂ ਵੱਧ ਹੋਈ ਹੈ ਤੇ ਹੁਣ ਆਪਣੇ ਯੂਜ਼ਰਸ ਤੋਂ ਹੋਰ ਕਮਾਈ ਕੀਤੀ ਜਾਏਗੀ ਇਹਨਾਂ ਤਿੰਨ ਵੱਡੀਆਂ ਟੈਲੀਕਾਮ ਕੰਪਨੀਆਂ ਦੇ ਵੱਲੋਂ। ਵੋਡਾਫੋਨ ਆਈਡੀਆ, ਏਅਰਟੈਲ ਅਤੇ ਜੀਓ ਦੇ ਵੱਲੋਂ ਆਪਣੇ ਪਲਾਨਸ ਦੇ ਵਿੱਚ ਤਬਦੀਲੀ ਲਿਆਈ ਜਾਏਗੀ ਤੇ ਆਪਣੇ ਪਲਾਨਸ ਹੋਰ ਮਹਿੰਗੇ ਕਰ ਦਿੱਤੇ ਜਾਣਗੇ। ਤਾਂ ਇਹ ਆਮ ਲੋਕਾਂ ਦੇ ਲਈ ਰਾਹਤ ਭਰੀ ਖਬਰ ਤਾਂ ਬਿਲਕੁਲ ਵੀ ਨਹੀਂ ਹੈ। ਇਸ ਮਹਿੰਗਾਈ ਦੇ ਦੌਰ ਦੇ ਵਿੱਚ ਮੋਬਾਈਲ ਦੇ ਪਲਾਨਸ ਹੋਰ ਵੱਧ ਜਾਣਾ, ਹੋਰ ਮਹਿੰਗੇ ਹੋ ਜਾਣਾ ਜ਼ਰੂਰ ਮੋਬਾਈਲ ਯੂਜ਼ਰਸ, ਇੰਟਰਨੈਟ ਯੂਜ਼ਰਸ ਤੇ ਇਹਨਾਂ ਤਿੰਨ ਟੈਲੀਕਾਮ ਕੰਪਨੀਆਂ ਦੇ ਜਿਹੜੇ ਕਸਟਮਰਸ ਨੇ, ਉਹਨਾਂ ਦੇ ਲਈ ਇੱਕ ਨਿਰਾਸ਼ਾ ਖਬਰ, ਨਿਰਾਸ਼ਾ ਭਰੀ ਖਬਰ ਜ਼ਰੂਰ ਸਾਹਮਣੇ ਆਈ ਹੈ। ਆਪਣੇ ਟੈਰਿਫ ਦੇ ਵਿੱਚ ਵੀਹ ਪ੍ਰਤੀਸ਼ਤ ਦਾ ਵਾਧਾ ਕਰਨ ਜਾ ਰਹੀਆਂ ਨੇ ਇਹ ਤਿੰਨ ਵੱਡੀਆਂ ਟੈਲੀਕਾਮ ਕੰਪਨੀਆਂ। ਹੁਣ ਤਾਂ ਇਹ ਤਾਜ਼ਾ ਅਪਡੇਟ ਸੀ। ਅਸੀਂ ਵਧੇਰੇ ਅਪਡੇਟਸ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਤੁਸੀਂ ਜੁੜੇ ਰਹੋ Daily Post Punjabi ਦੇ ਨਾਲ। ਧੰਨਵਾਦ।